ਅ, ਬਿਲਕੁਲ, ਮੈਂ ਆਪਣੇ ਪਰਿਵਾਰ ਦੇ ਨਾਲ ਆਪਣੇ ਪਿੰਡ ਅੱਜ ਜਿਹੜਾ ਆਪਣੇ ਮਾਤਾ ਪਿਤਾ ਦੇ ਨਾਲ ਜਿਹੜੀ ਵੋਟ ਪੋ- ਜਿਹੜੀ ਪਾਉਣ ਆਈ ਹਾਂ ਔਰ ਬਹੁਤ ਖੁਸ਼ੀ ਹੈ ਕਿਉਂਕਿ ਅ, ਸਾਡਾ ਸਭ ਤੋਂ ਵੱਡਾ ਜਿਹੜਾ ਰਾਈਟ ਹੈ ਔਰ ਮੈਂ ਸਾਰਿਆਂ ਨੂੰ ਅਪੀਲ ਵੀ ਕਰੂੰਗੀ ਕਿ ਅ, ਆਪਣੀ ਜਿਹੜੀ ਸੰਵਿਧਾਨ ਦੇ ਪ੍ਰਤੀ ਸਾਡੀ ਜਿਹੜੀ ਜ਼ਿੰਮੇਵਾਰੀ ਹੈ, ਸਾਨੂੰ ਜਿਹੜਾ ਹੱਕ ਦਿੱਤਾ, ਸੋ ਦੇਸ਼ ਦੇ ਸਭ ਤੋਂ ਵੱਡੇ ਜਿਹੜੇ ਇਸ ਉਤਸਵ ਦੇ ਵਿੱਚ, ਸਭ ਤੋਂ ਵੱਡੀ ਚੋਣ ਦੇ ਵਿੱਚ ਹਰ ਇੱਕ ਨੂੰ ਜਿਹੜਾ ਵੋਟ ਜਿਹੜੀ ਜ਼ਰੂਰ ਕਰਨੀ ਚਾਹੀਦੀ ਹੈ। ਗਰਮੀ ਦਾ ਟਾਈਮ ਹੈ ਤੇ ਜਿਹਦੇ ਕਰਕੇ ਲੋਕੀ ਜਿਹੜੇ ਵੋਟ ਦੇ ਅ, ਲਈ ਜਿਹੜਾ ਘੱਟ ਨਿਕਲਦੇ ਆ। ਸੋ ਮੈਂ ਤਾਂ ਉਹਨਾਂ ਨੂੰ ਅਪੀਲ ਕਰਦੀ ਆ ਕਿ ਚਾਹੇ ਗਰਮੀ ਹੈ ਚਾਹੇ ਕੁਛ ਆ, ਸਾਡੇ ਲਈ ਇੱਕ ਦੇਸ਼ ਦੇ ਪ੍ਰਤੀ ਛੇ ਵਜੇ ਤੱਕ ਲਾਈਨ 'ਚ ਜਿਹੜਾ ਲੱਗ ਗਿਆ ਤਾਂ ਉਹਨਾਂ ਦੀ ਵੋਟ ਜਿਹੜੀ ਪੋਲ ਹੋਣੀ ਹੈ। ਸੋ ਚਾਰ ਵਜੇ ਤੋਂ ਬਾਅਦ ਜਿਹੜੇ ਅ, ਗਰਮੀ ਦੇ ਕਰਕੇ ਚਾਹੇ ਕੋਈ ਬਜ਼ੁਰਗ ਨੇ ਚਾਹੇ ਕੋਈ ਬੱਚੇ ਨੇ, ਉਹ ਸਾਰੇ ਜਿਹੜੇ ਵੋਟ ਆ ਜਿਹੜੀ।
ਲੋਕ ਸਭਾ ਚੋਣਾਂ ਨੂੰ ਲੈ ਕੇ ਇੱਕ ਜੂਨ ਨੂੰ ਜਿਹੜੀਆਂ ਵੋਟਾਂ ਪੈਣੀਆਂ ਸੀ, ਤਾਂ ਸਾਰੇ ਜਿਹੜੀ ਅੱਜ ਦੇ ਦਿਨ ਆਪਣੀ ਵੋਟ ਮਤਦਾਨ ਕਰ ਰਹੇ ਨੇ। ਤਾਂ ਵੱਡੇ ਦਿੱਗਜਾਂ ਦੀ ਗੱਲ ਕਰੀਏ ਤਾਂ ਉੱਥੇ ਹੀ ਹਲਕਾ ਸੰਗਰੂਰ ਤੋਂ ਵਿਧਾਇਕ ਨਰਿੰਦਰ ਕੌਰ ਭਰਾਜ ਨੇ ਵੀ ਆਪਣੇ ਜੱਦੀ ਪਿੰਡ ਮੈਡਮ ਅੱਜ ਵੋਟ ਪਾਈ ਹੈ, ਤਾਂ ਕੀ ਕਹਿਣਾ?
ਅ, ਬਿਲਕੁਲ, ਮੈਂ ਆਪਣੇ ਪਰਿਵਾਰ ਦੇ ਨਾਲ ਆਪਣੇ ਪਿੰਡ ਅੱਜ ਜਿਹੜਾ ਆਪਣੇ ਮਾਤਾ ਪਿਤਾ ਦੇ ਨਾਲ ਜਿਹੜੀ ਵੋਟ ਪੋ- ਜਿਹੜੀ ਪਾਉਣ ਆਈ ਹਾਂ ਔਰ ਬਹੁਤ ਖੁਸ਼ੀ ਹੈ ਕਿਉਂਕਿ ਅ, ਸਾਡਾ ਸਭ ਤੋਂ ਵੱਡਾ ਜਿਹੜਾ ਰਾਈਟ ਹੈ ਔਰ ਮੈਂ ਸਾਰਿਆਂ ਨੂੰ ਅਪੀਲ ਵੀ ਕਰੂੰਗੀ ਕਿ ਅ, ਆਪਣੀ ਜਿਹੜੀ ਸੰਵਿਧਾਨ ਦੇ ਪ੍ਰਤੀ ਸਾਡੀ ਜਿਹੜੀ ਜ਼ਿੰਮੇਵਾਰੀ ਹੈ, ਸਾਨੂੰ ਜਿਹੜਾ ਹੱਕ ਦਿੱਤਾ, ਸੋ ਦੇਸ਼ ਦੇ ਸਭ ਤੋਂ ਵੱਡੇ ਜਿਹੜੇ ਇਸ ਉਤਸਵ ਦੇ ਵਿੱਚ, ਸਭ ਤੋਂ ਵੱਡੀ ਚੋਣ ਦੇ ਵਿੱਚ ਹਰ ਇੱਕ ਨੂੰ ਜਿਹੜਾ ਵੋਟ ਜਿਹੜੀ ਜ਼ਰੂਰ ਕਰਨੀ ਚਾਹੀਦੀ ਹੈ।
ਮੈਡਮ, ਕਿਵੇਂ ਦੇਖਦੇ ਹੋ ਇਸ ਵਾਰ, ਪਿਛਲੀ ਵਾਰ ਦੀ ਗੱਲ ਕਰੀਏ ਤਾਂ ਪੰਜਾਹ ਪ੍ਰਤੀਸ਼ਤ ਤੋਂ ਘੱਟ ਵੋਟ ਪੋਲ ਹੋਈ ਸੀ, ਤਾਂ ਇਸ ਵਾਰ ਲੱਗਦਾ ਵੀ ਲੋਕਾਂ ਦੇ ਵਿੱਚ ਉਤਸ਼ਾਹ ਲੱਗਦਾ?
ਹਾਂ ਬਿਲਕੁਲ, ਕਿਉਂਕਿ ਗਰਮੀ ਦਾ ਟਾਈਮ ਹੈ ਤੇ ਜਿਹਦੇ ਕਰਕੇ ਲੋਕੀ ਜਿਹੜੇ ਵੋਟ ਦੇ ਅ, ਲਈ ਜਿਹੜਾ ਘੱਟ ਨਿਕਲਦੇ ਆ। ਸੋ ਮੈਂ ਤਾਂ ਉਹਨਾਂ ਨੂੰ ਅਪੀਲ ਕਰਦੀ ਆ ਕਿ ਚਾਹੇ ਗਰਮੀ ਹੈ ਚਾਹੇ ਕੁਛ ਆ, ਸਾਡੇ ਲਈ ਇੱਕ ਦੇਸ਼ ਦੇ ਪ੍ਰਤੀ ਛੇ ਵਜੇ ਤੱਕ ਲਾਈਨ 'ਚ ਜਿਹੜਾ ਲੱਗ ਗਿਆ ਤਾਂ ਉਹਨਾਂ ਦੀ ਵੋਟ ਜਿਹੜੀ ਪੋਲ ਹੋਣੀ ਹੈ। ਸੋ ਚਾਰ ਵਜੇ ਤੋਂ ਬਾਅਦ ਜਿਹੜੇ ਅ, ਗਰਮੀ ਦੇ ਕਰਕੇ ਚਾਹੇ ਕੋਈ ਬਜ਼ੁਰਗ ਨੇ ਚਾਹੇ ਕੋਈ ਬੱਚੇ ਨੇ, ਉਹ ਸਾਰੇ ਜਿਹੜੇ ਵੋਟ ਆ ਜਿਹੜੀ ਟਾਈਮ ਸਿਰ।
ਅ, ਵਿਆਹ ਵੀ ਹੋ ਗਿਆ ਮੈਡਮ, ਤੇ ਫਿਰ ਵੀ ਅੱਜ ਆਪਣੇ ਜੱਦੀ ਪਿੰਡ ਵੋਟ ਪਾਉਣਾ ਹੋਇਆ, ਇੱਥੇ ਹੀ ਪੜ੍ਹਿਓ, ਕਿਉਂਕਿ ਗੱਲ ਕਰੀਏ ਪਹਿਲਾਂ ਬੂਥ ਵੀ ਤੁਸੀਂ ਇਸੇ ਪਿੰਡ ਦੇ ਵਿੱਚ ਲਾਇਆ ਸੀ, ਸਿਆਸੀ ਸ਼ੁਰੂਆਤ ਦੀ ਗੱਲ ਕਰੀਏ।
ਬਿਲਕੁਲ, ਮੈਂ ਆਪਣੀ ਵੋਟ ਪਿੰਡ 'ਚ ਹੀ ਰੱਖੀ ਹੈ ਤੇ ਮੇਰਾ ਮਨ ਵੀ ਇਹੀ ਹੈ ਕਿ ਮੈਂ ਆਪਣੀ ਵੋਟ ਆਪਣੇ ਪਿੰਡ ਦੇ ਵਿੱਚ ਹੀ ਰੱਖਾਂ। ਸੋ ਇਸੇ ਕਰਕੇ ਅੱਜ ਆਪਣੇ ਪਰਿਵਾਰ ਦੇ ਨਾਲ ਜਿਹੜੀ ਵੋਟ ਪਾਉਣ
ਤਾਂ ਸਿਆਸੀ ਪੜਾਅ ਦੀ ਵੀ ਯਾਦਗਾਰ ਆਉਂਦੀ ਹੋਣੀ ਕਿਉਂਕਿ ਇਸੇ ਪਿੰਡੋਂ ਸ਼ੁਰੂਆਤ।
ਇੱਥੋਂ ਹੀ ਇੱਥੋਂ ਹੀ ਤਾਂ ਵੋਟ ਪਾ ਕੇ ਮੈਂ ਅੱਜ ਇਸ ਮੁਕਾਮ ਦੇ ਉੱਤੇ ਪਹੁੰਚੀ ਹਾਂ ਤੇ ਮੇਰੀ ਵੋਟ ਇੱਥੇ ਹੀ ਰਹਿਣੀ ਹੈ ਤੇ ਇੱਥੇ ਹੀ ਪਾਉਣੀ ਹੈ।
ਤਾਂ ਆਮ ਆਮ ਆਦਮੀ ਦਾ ਸਾਥ ਉਦੋਂ ਫੜਿਆ ਸੀ ਤੇ ਅੱਜ ਵੀ।
ਹਾਂ ਬਿਲਕੁਲ ਬਿਲਕੁਲ, ਅੱਜ ਮੈਨੂੰ ਮਾਣ ਆ ਕਿ ਅੱਜ ਮੇਰਾ ਸਾਰਾ ਨਗਰ ਮੇਰੇ ਨਾਲ ਖੜਾ, ਮੇਰੇ ਚਾਚੇ ਤਾਏ, ਮੇਰੇ ਜਿਹੜੇ ਭਰਾ ਨੇ, ਕੋਈ ਭਤੀਜੇ ਨੇ, ਸਾਰੇ ਮੇਰੇ ਨਾਲ ਖੜੇ ਆ ਔਰ ਸਾਰੇ ਜਿਹੜਾ ਭਰਪੂਰ ਸਾਥ ਦੇ ਰਹੇ ਆ।
ਤਾਂ ਲੋਕ ਸਭਾ ਚੋਣਾਂ ਨੂੰ ਲੈ ਕੇ ਜਿਹੜਾ ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਦੇ ਵੱਲੋਂ ਆਪਣੀ ਵੋਟ ਪਾਈ ਆ ਆਪਣੇ ਅ, ਜ- ਅ, ਜੱਦੀ ਪਿੰਡ ਦੇ ਵਿੱਚ, ਤਾਂ ਤਸਵੀਰਾਂ ਦੇਖ ਸਕਦੇ ਹੋ, ਹਲਕਾ ਵਿਧਾਇਕ ਮੌਜੂਦ ਨੇ। ਤਾਂ ਅੱਜ ਵੀ ਇਸ ਪਿੰਡ ਤੋਂ ਜਿਹੜੀ ਸ਼ੁਰੂਆਤ ਹੋਈ ਸੀ ਸਿਆਸੀ ਪੜਾਅ ਦੀ, ਤਾਂ ਉਸੇ ਦੇ ਚੱਲਦਿਆਂ ਅੱਜ ਵੀ MLA ਬਣਨ ਤੋਂ ਬਾਅਦ ਜਿਹੜੀ ਆਪਣੀ ਵੋਟ ਦਾ ਮਤਦਾਨ ਕੀਤਾ। ਸੰਗਰੂਰ ਤੋਂ the punjab first ਦੇ ਲਈ ਰਸ਼ਪਿੰਦਰ ਸਿੰਘ ਦੀ ਰਿਪੋਰਟ। ਧੰਨਵਾਦ।